ਸਕੂਲਾਂ ਦਾ ਪ੍ਰਾਈਵੇਟਕਰਨ ਕਰਨਾ ਬੰਦ ਕਰੋ। ਸਕੂਲਾਂ ਦਾ ਨਿੱਜੀਕਰਨ ਬੰਦ ਕਰੋ।
ਆਓ ਪਾਸੇ ਜ਼ੁਲਮ ਕਰ ਰਹੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਰੱਦ ਕਰੋ। ਰਿਹਾ ਕਰੋ, ਰਿਹਾ ਕਰੋ। ਕਿਤਾਬਾਂ ਖਾਣ ਵਾਲਾ, ਕਾਪੀਆਂ ਤੇ ਬਸਤੇ ਖਾਣ ਵਾਲਾ ਸਕੂਲਾਂ ਦਾ ਪ੍ਰਾਈਵੇਟਕਰਨ ਬੰਦ ਕਰੋ। ਬੰਦ ਕਰੋ, ਬੰਦ ਕਰੋ। ਅਧਿਆਪਕ ਸਾਥੀਆਂ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀਆਂ ਕਾਪੀਆਂ ਤੇ ਕਿਤਾਬਾਂ ਦੇ ਪੈਸੇ ਖਾਣ ਵਾਲਾ ਗੁਰਮੇਲ ਠੇਕੇਦਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। ਕਿਤਾਬਾਂ ਖਾਣ ਵਾਲਾ ਗੁਰਮੇਲ ਠੇਕੇਦਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਕੀਤੇ ਸਾਥੀਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਕੀ ਹਾਲ ਹੈ ਜੀ? ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਪੂਰਾ ਪਿੰਡ ਜਥੇਬੰਦੀਆਂ ਦੀ ਮਦਦ ਨਾਲ ਆਪਦਾ ਸੰਘਰਸ਼ ਲੜ ਰਹੇ ਸੀ।
ਆ ਲਾ ਲਾ ਨਾਲ।
ਸੰਘਰਸ਼ ਕੀ ਸੀ ਵੀ ਘੱਟੋ ਘੱਟ ਜਿਹੜੇ ਪਿੱਛੋਂ ਵਰਦੀਆਂ ਤੇ ਮਤਲਬ ਬੈਗ ਆਉਂਦੇ ਨੇ, ਕਿਤਾਬਾਂ ਆਉਂਦੀਆਂ ਨੇ, ਉਹ ਬੱਚਿਆਂ ਨੂੰ ਦਿੱਤੀਆਂ ਜਾਣ। ਜਿਹੜੇ ਇਹ ਵੇਚ ਕੇ ਮਤਲਬ ਉੱਥੋਂ ਦੀ ਮੈਨੇਜਮੈਂਟ ਖਾ ਜਾਂਦੀ ਹੈ, ਉਹਨਾਂ ਨੂੰ ਕੋਈ ਸਹੂਲਤ ਨਹੀਂ। ਐਵੇਂ ਦੇਖੋ, ਜਿਹੜੀ ਟੀਚਰਾਂ ਦੀ ਤਨਖਾਹ ਆਉਂਦੀ ਹੈ, ਉਹ ਪਿੱਛੋਂ 40,000 ਆਉਂਦੀ ਹੈ, ਕਿਸੇ ਦੇ ਖਾਤੇ 'ਚ 15, ਕਿਸੇ ਦੇ 12, ਉਹ ਪੂਰੀ ਦਿੱਤੀ ਜਾਵੇ। ਇਹ ਜਾਇਜ਼ ਸਵਾਲ ਸੀ। ਇਹਨਾਂ ਦੇ ਪਿਛਲੇ 70 72 ਦਿਨਾਂ ਤੋਂ ਲੜ ਰਹੇ ਸੀ। ਹੁਣ ਜਿਹੜੀ ਤਾਜ਼ਾ ਘਟਨਾ ਹੋਈ ਹੈ, 32 ਦੇ ਕਰੀਬ ਜਿਹੜੇ ਉੱਥੋਂ ਦੇ ਮਤਲਬ ਸੰਘਰਸ਼ ਕਰਦੀਆਂ ਕੁੜੀਆਂ ਸੀਗੀਆਂ ਟੀਚਰ, ਉਹਨਾਂ ਨੂੰ ਹਲੇ ਮਤਲਬ ਦੁੱਧ ਚੁੰਘਦੇ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ, ਇਹ ਭਗਵੰਤ ਮਾਨ ਸਰਕਾਰ ਦੇ ਹਿੱਸੇ ਆਇਆ। 32 ਦੇ ਕਰੀਬ ਟੋਟਲ ਨੇ ਜਿਹੜੇ ਕਿ ਜ਼ਿਆਦੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਆਗੂ ਨੇ ਉਸ ਇਲਾਕੇ ਦੇ। ਅਸੀਂ ਜਿਹੜਾ ਇੱਥੇ ਮਾਨਸਾ ਦੇ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਜ਼ਬਰ ਢਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜ ਰਹੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਸਕੂਲ ਚੌਕੇ ਦੇ ਅਧਿਆਪਕਾਂ ਨੂੰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਆਦਰਸ਼ ਸਕੂਲ ਚੌਕੇ ਦੀ ਮੈਨੇਜਮੈਂਟ ਤੋਂ ਗੁਰਮੇਲ ਠੇਕੇਦਾਰ ਨੂੰ ਬਾਹਰ ਕੱਢੋ।
ਬਾਹਰ ਕਰੋ, ਬਾਹਰ ਕਰੋ।
ਆਦਰਸ਼ ਸਕੂਲ ਚੌਕੇ ਦੀ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਉਹਨਾਂ ਦੀਆਂ ਗਰੀਬ ਘਰਾਂ ਦੇ ਬੱਚਿਆਂ ਦੀਆਂ ਕਿਤਾਬਾਂ ਤੇ ਕਾਪੀਆਂ ਮਤਲਬ ਨਹੀਂ ਦਿੱਤੀਆਂ ਜਾ ਰਹੀਆਂ ਪਿਛਲੇ 3 ਸਾਲਾਂ ਤੋਂ। ਟੀਚਰਾਂ ਦੀਆਂ ਤਨਖਾਹਾਂ ਪਿੱਛੋਂ 40,000 ਆਉਂਦੀਆਂ ਨੇ, ਉਹ ਖਾ ਜਾਂਦੇ ਨੇ 20,000, ਕਿਸੇ ਚੋਂ 25,000।
ਉਹਨਾਂ ਨੇ ਜੇ ਇੱਕ ਸ਼ਾਂਤਮਈ ਢੰਗ ਨਾਲ ਆਪਦੀ ਆਵਾਜ਼ ਉਠਾਈ, ਸਮੁੱਚੇ ਪਿੰਡ ਨੇ, ਜਥੇਬੰਦੀਆਂ ਨੇ ਸਾਥ ਦਿੱਤਾ, ਤਾਂ ਪਿਛਲੇ ਦਿਨਾਂ 'ਚ ਲਾਠੀ ਚਾਰਜ ਕਰਕੇ ਮਤਲਬ 32 ਦੇ ਕਰੀਬ ਜਿਹੜੇ ਸਾਡੇ ਕਿਸਾਨਾਂ ਦੇ ਆਗੂ ਨੇ ਤੇ ਉੱਥੋਂ ਦੀਆਂ ਟੀਚਰ ਜਿਹੜੀਆਂ ਸਾਡੀਆਂ ਪੜ੍ਹਾਉਣ ਵਾਲੀਆਂ ਲੜਕੀਆਂ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਜੀ ਚ 11 ਮਹੀਨਿਆਂ ਦੀ ਇੱਕ ਬੱਚੀ ਹੈ ਜਿਹੜੀ ਦੁੱਧ ਚੁੰਘਦੀ, ਉਹਨੂੰ ਵੀ ਜੇਲ੍ਹ ਦੇ ਵਿੱਚ ਇਹਨਾਂ ਨੇ ਸਿੱਟਿਆ। ਤਾਂ ਉਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, 18 ਦੇ ਕਰੀਬ ਜਥੇਬੰਦੀਆਂ ਨੇ, ਵੀ ਜਿੱਡਾ ਵੱਡਾ ਹਮਲਾ ਕਾਰਪੋਰੇਟ ਘਰਾਣਿਆਂ ਦੇ ਇਸ਼ਾਰਿਆਂ ਤੇ ਵਿੱਢਿਆ ਹੋਇਆ ਮੋਦੀ ਤੇ ਭਗਵੰਤ ਮਾਨ ਸਰਕਾਰ ਨੇ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ, ਮੁਲਾਜ਼ਮਾਂ ਨੂੰ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰ ਸਕਦੇ ਹਾਂ। ਅੱਜ ਅਸੀਂ ਉਸ ਮੈਨੇਜਮੈਂਟ ਦੀ ਅਰਥੀ ਸਾੜੀ ਅਤੇ ਮੰਗ ਕੀਤੀ ਹੈ ਕਿ ਉਹ ਗ੍ਰਿਫਤਾਰ ਜਿੰਨੇ ਆਗੂ ਨੇ ਰਿਹਾ ਕਰੋ, ਉਹ ਕੁੜੀਆਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਤੇ ਬੱਚਿਆਂ ਨੂੰ ਸਾਰੀਆਂ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ। ਇਹਨਾਂ ਸਵਾਲਾਂ ਤੇ ਅਸੀਂ ਮਤਲਬ ਅੱਜ ਇਕੱਠੇ
ਇਹ ਜਿਹੜਾ ਕੋਈ ਇੱਥੇ ਗੁਰਮੇਲ ਠੇਕੇਦਾਰ ਜਾਂ ਕੋਈ ਹੋਰ ਤੌਰ ਫੱਟੇ ਵਾਲੀ ਵਗੈਰਾ, ਇਹਨਾਂ ਦਾ ਕੀ ਵਿੱਚ ਰੋਲ ਭੂਮਿਕਾ ਇਹਨਾਂ ਦੀ?
ਇਹੀ ਤਾਂ ਮਤਲਬ ਜਿਹੜਾ ਆਪਾਂ ਕਹਿ ਸਕਦੇ ਵੀ ਐਜੂਕੇਸ਼ਨ ਦਾ ਪ੍ਰਾਈਵੇਟਾਈਜੇਸ਼ਨ ਕਰ ਰਹੇ ਨੇ। ਥਾਂ ਸਰਕਾਰ ਦੀ, ਬਿਲਡਿੰਗ ਸਰਕਾਰ ਦੀ, ਪੈਸਾ ਸਰਕਾਰ ਦੇਊ। ਹੈ ਤਾਂ ਇਹ ਸੀ ਵੀ 30% ਇਹ ਡੋਨੇਸ਼ਨ ਦੇਣਗੇ, ਉਲਟਾ ਇਹ ਆ ਵੀ ਜਿਹੜਾ 70% ਸਰਕਾਰ ਦਿੰਦੇ ਆ, ਉਹ 'ਚੋਂ ਵੀ 30% ਖਾਂਦੇ ਨੇ। ਇਹ ਤਾਂ ਮੋਹਰਾ ਗੁਰਮੇਲ ਤਾਂ ਜਿਹੜਾ ਮੂਹਰੇ ਲਾਇਆ ਹੋਇਆ 50-60 ਹਜ਼ਾਰ ਰੁਪਏ ਦੇ ਉੱਤੇ, ਜਿਹੜੇ ਨੇ ਜਾ ਕੇ ਉੱਥੇ ਵਾਦ ਖੜਾ ਕੀਤਾ ਸੀ। ਮੰਗ ਕੀਤੀ ਹੈ ਵੀ ਇਹਨੂੰ ਮੈਨੇਜਮੈਂਟ ਚੋਂ ਪਾਸੇ ਕੀਤਾ ਜਾਵੇ ਤੇ ਮਤਲਬ ਸਰਕਾਰ ਬਹੁਤ ਸਾਰੇ ਸਕੂਲ ਆਪਦੇ ਹੱਥ ਚ ਲੈ ਲੇ। ਅਸੀਂ ਤਾਂ ਕਹਿੰਦੇ ਆ ਵੀ ਇਹ ਵੀ ਸਰਕਾਰ ਆਪ ਖੁਦ ਚਲਾਵੇ ਤੇ ਬਣਦੀਆਂ ਜਿਹੜੀਆਂ ਤਨਖਾਹਾਂ ਤੇ ਸਹੂਲਤਾਂ ਬੱਚਿਆਂ ਨੂੰ ਦੇਵੇ।
ਜੇ ਆਪਣੇ ਸਾਰੇ ਆਗੂ ਰਿਹਾ ਹੁੰਦੇ ਜੀ, ਤਾਂ ਅਗਲਾ ਤੁਹਾਡਾ ਕੀ ਪ੍ਰੋਗਰਾਮ ਹੈ?
ਅਗਲਾ ਫਿਰ ਡੀਸੀ ਨੂੰ ਮਿਲ ਕੇ ਜਿਹੜਾ ਇਹਨਾਂ ਦੇ ਬਾਕੀ ਦੇ ਚੱਲਦੇ ਇੱਥੇ ਕਾਰੋਬਾਰ ਨੇ, ਉਹਨਾਂ ਨੂੰ ਵੀ ਬੰਦ ਕਰਾਵਾਂਗੇ। ਕੋਈ ਵੱਡਾ ਤਿਆਰੀ ਕਰਕੇ, ਵੱਡਾ ਮਾਰਚ ਕਰਕੇ। ਮਤਲਬ ਜੇ ਇਹਨਾਂ ਨੂੰ ਲੱਗਦਾ, ਜਿਵੇਂ ਉਦੋਂ ਵਾਲਿਆਂ ਨੂੰ ਲੱਗਦਾ ਸੀ ਵੀ ਮੋਦੀ ਮੰਨ ਨਹੀਂ ਰਿਹਾ, ਤਾਂ ਜਥੇਬੰਦੀਆਂ ਨੂੰ ਪਤਾ ਸੀ ਵੀ ਇਹਦੇ ਪਿੱਛੇ ਅਡਾਨੀ ਤੇ ਅੰਬਾਨੀ ਨੇ। ਅਡਾਨੀ ਅੰਬਾਨੀਆਂ ਦਾ ਕਾਰੋਬਾਰ, ਰਿਲਾਇੰਸ ਦੇ ਪੰਪ ਬੰਦ ਹੋ ਗਏ ਸੀ, ਇਹਨਾਂ ਦੇ ਠੇਕੇ ਬੰਦ ਹੋ ਮਤਲਬ ਆਪਣੇ ਟੋਲ ਪਲਾਜ਼ੇ ਬੰਦ ਹੋ ਗਏ ਸੀ। ਤੇ ਅੱਜ ਆਪਾਂ ਮਤਲਬ ਇਸੇ ਦਿਸ਼ਾ ਦੇ ਵਿੱਚ ਵੀ ਫਿਰ ਇਹਨਾਂ ਦੇ ਦੂਜੇ ਕਾਰੋਬਾਰ ਵੀ ਨਹੀਂ ਚੱਲਣ ਦੇਣੇ ਜੇ ਨਾ ਇਹਨਾਂ ਨੇ ਮਤਲਬ ਸਹੂਲਤਾਂ। ਯਾਰ ਬਾਹਲਾ ਹੱਥ।